ਹੁਣ ਪੰਜਾਬ 'ਚ ਨਵ ਵਿਆਹੇ ਜੋੜਿਆਂ ਨੂੰ ਸਰਕਾਰ ਢਾਈ ਢਾਈ ਲੱਖ ਰੁਪਇਆ ਦੇਊਗੀ। ਤਾਂ ਜਿਨ੍ਹਾਂ ਦੇ ਨਵੇਂ ਵਿਆਹ ਹੋਏ ਆ, ਤਾਂ ਸਰਕਾਰ ਉਹਨਾਂ ਨੂੰ ਢਾਈ ਲੱਖ ਰੁਪਇਆ ਦੇਣ ਜਾ ਰਹੀ ਆ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ। ਤਾਂ ਕਰਨਾ ਕੀ ਆ, ਕਰਵਾਉਣਾ ਸਿਰਫ ਵਿਆਹ ਗਾ ਤੇ ਸਰਕਾਰ ਤੁਹਾਨੂੰ ਢਾਈ ਲੱਖ ਰੁਪਇਆ ਦੇਊਗੀ, ਨਾਲੇ ਪੁੰਨ ਤੇ ਨਾਲੇ ਫਲੀਆਂ। ਤਾਂ ਸਕੀਮ ਇਹ ਬਹੁਤ ਪੁਰਾਣੀ ਆ, ਬਹੁਤ ਪੁਰਾਣੇ ਟਾਈਮ ਦੀ ਇਹ ਸਕੀਮ ਚੱਲ ਰਹੀ ਆ। ਡਾਕਟਰ ਭੀਮ ਰਾਓ ਅੰਬੇਦਕਰ ਇਸ ਟਰਸਟ ਦੇ ਦੁਆਰਾ ਇਹ ਸਕੀਮ ਚਲਾਈ ਜਾਂਦੀ ਆ। ਤਾਂ ਇਸ ਸਕੀਮ ਦੇ ਬਾਰੇ ਦੱਸਦੇ ਆ ਕਿ ਕੀ ਇਹਦੇ ਬੈਨੀਫਿਟ ਨੇ, ਕਿੱਥੇ ਜਾ ਕੇ ਅਪਲਾਈ ਕਰ ਸਕਦੇ ਹੋ ਤੇ ਸਰਕਾਰ ਤੁਹਾਨੂੰ ਢਾਈ ਲੱਖ ਰੁਪਇਆ ਕਿਉਂ ਦੇਊਗੀ। ਤਾਂ ਇਹ ਸਕੀਮ ਸੀਗੀ ਜਿਹੜੀ ਆ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੇਂਦਰ ਸਰਕਾਰ ਨੇ ਇਸ ਸਕੀਮ ਦਾ ਜਿਹੜਾ ਪੈਸਾ ਵਧਾ ਕੇ ਡਬਲ ਟ੍ਰਿਪਲ ਕਰਤਾ ਸੀਗਾ। ਪਹਿਲਾਂ ਪੰਜਾਹ ਹਜ਼ਾਰ ਰੁਪਇਆ ਮਿਲਦਾ ਹੁੰਦਾ ਸੀ ਨਵੇਂ ਵਿਆਹੇ ਜੋੜਿਆਂ ਨੂੰ, ਤੇ ਬਾਅਦ ਦੇ ਵਿੱਚ ਹੁਣ ਕੇਂਦਰ ਸਰਕਾਰ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਦੀ ਪੰਜਾਹ ਹਜ਼ਾਰ ਤੋਂ ਰਾਸ਼ੀ ਵਧਾ ਕੇ ਆ ਢਾਈ ਲੱਖ ਰੁਪਇਆ ਦੇ ਦਿੱਤੀ ਸੀ। ਢਾਈ ਲੱਖ ਰੁਪਏ ਦੀ ਮਨਜ਼ੂਰੀ ਕਰਤੀ ਸੀ ਤੇ ਢਾਈ ਲੱਖ ਰੁਪਇਆ ਮਿਲਦਾ ਸੀਗਾ। ਤੇ ਬਹੁਤ ਸਾਰੇ ਨਵੇਂ ਵਿਆਹੇ ਜੋੜੇ ਇਸ ਸਕੀਮ ਖਾਤਰ ਅਪਲਾਈ ਵੀ ਕਰ ਰਹੇ ਸੀ ਤੇ ਅਪਲਾਈ ਵੀ ਹੋ ਰਿਹਾ ਸੀਗਾ। ਪਰ ਪ੍ਰੋਬਲਮ ਇਹ ਸੀ ਕਿ ਬਹੁਤਿਆਂ ਨੂੰ ਜਿਹੜੇ ਇਹ ਪੈਸੇ ਨਹੀਂ ਆ ਰਹੇ ਸੀ ਆਪਣੇ ਖਾਤਿਆਂ ਦੇ ਵਿੱਚ, ਤੇ ਬਹੁਤ ਸਾਰੀਆਂ ਐਪਲੀਕੇਸ਼ਨਾਂ ਸੀ ਜਿਹੜੀਆਂ ਪੈਂਡਿੰਗ ਦੇ ਵਿੱਚ ਪਈਆਂ ਸੀਗੀਆਂ। ਤੇ ਮੈਂ ਪਹਿਲਾਂ ਵੀ ਬਹੁਤ ਪਹਿਲਾਂ ਵੀਡੀਓ ਬਣਾਈ ਸੀ ਜਿਹਦੇ ਵਿੱਚ ਕਿ ਬਹੁਤ ਸਾਰੇ ਕਮੈਂਟ ਇਦਾਂ ਦੇ ਆਏ ਸੀ ਕਿ ਸਾਡੇ ਪੈਸੇ ਹਾਲੇ ਤੱਕ ਨਹੀਂ ਆਏ। ਤਾਂ ਉਹ ਨਾ ਆਉਣ ਦਾ ਕਾਰਨ ਇਹ ਸੀ ਕਿ ਸਰਕਾਰ ਦੇ ਕੋਲ ਫੰਡ ਨਹੀਂ ਸੀਗਾ। ਪਰ ਹੁਣ ਸਰਕਾਰ ਦੇ ਕੋਲ ਫੰਡ ਵੀ ਆ ਚੁੱਕਿਆ ਗਾ ਤੇ ਨਾਲ ਦੀ ਨਾਲ ਜਿਹੜੇ ਐਪਲੀਕੇਸ਼ਨਾਂ ਪੈਂਡਿੰਗ ਦੇ ਵਿੱਚ ਪਈਆਂ ਉਹ ਜਨਵਰੀ ਮਹੀਨੇ ਦੇ ਵਿੱਚ ਕਲੀਅਰ ਹੋ ਜਾਣਗੀਆਂ। ਤਾਂ ਇਹ ਸਕੀਮ ਹੈ ਕੀ ਹੈ, ਇਹਦੇ ਬਾਰੇ ਦੱਸਦੇ ਹਾਂ। ਤਾਂ ਇਸ ਸਕੀਮ ਦਾ ਨਾਮ ਹੈਗਾ ਇੰਟਰਕਾਸਟ ਮੈਰਿਜ ਸਕੀਮ, ਜਿਹੜੀ ਕਿ ਡਾਕਟਰ ਭੀਮ ਰਾਓ ਅੰਬੇਦਕਰ ਟਰਸਟ ਦੇ ਵੱਲੋਂ, ਜਿਹੜੀ ਕਿ ਬਹੁਤ ਪਹਿਲਾਂ ਦੀ ਇੱਕ ਸੰਸਥਾ ਬਣੀ ਹੋਈ ਹੈ, ਉਹਦੇ ਵੱਲੋਂ ਚਲਾਈ ਜਾਂਦੀ ਸੀਗੀ। ਤਾਂ ਇਹ ਸਕੀਮ ਦਾ ਨਾਮ ਹੈਗਾ ਇੰਟਰਕਾਸਟ ਮੈਰਿਜ ਸਕੀਮ। ਤਾਂ ਇਸ ਸਕੀਮ ਦੇ ਵਿੱਚ ਕੀ ਹੁੰਦਾ ਕਿ ਜਦੋਂ ਵੀ ਕੋਈ ਜਨਰਲ ਜਾਂ ਫਿਰ ਐਸ ਸੀ ਬੀ ਸੀ ਦੀ ਜਿਹੜੀ ਕਿ ਮੈਰਿਜ ਹੁੰਦੀ ਹੈਗੀ, ਜਾਂ ਫਿਰ ਕਿਸੇ ਐਸ ਸੀ ਬੀ ਸੀ ਦੀ ਜਨਰਲ ਦੇ ਨਾਲ ਮੈਰਿਜ ਹੁੰਦੀ ਆ, ਤਾਂ ਉਹ ਇੱਕ ਸਕੀਮ ਦੇ ਤਹਿਤ, ਇੰਟਰਕਾਸਟ ਮੈਰਿਜ ਸਕੀਮ ਦੇ ਤਹਿਤ ਉਹ ਅਪਲਾਈ ਕਰ ਸਕਦੇ ਆ। ਉਹ ਅਪਲਾਈ ਕਰਨ ਦੇ ਨਾਲ ਕੀ ਹੁੰਦਾ ਕਿ ਗੌਰਮੈਂਟ ਆਪਾਂ ਨੂੰ ਢਾਈ ਲੱਖ ਰੁਪਈਆ ਜਿਹੜਾ ਕਿ ਵਿਆਹ ਦੇ ਮਗਰ ਦਿੰਦੀ ਹੈਗੀ। ਜੋ ਵੀ ਕੋਈ ਇੰਟਰਕਾਸਟ ਮੈਰਿਜ ਕਰਵਾਉਂਦਾ ਗਾ ਤਾਂ ਉਹਨੂੰ ਢਾਈ ਲੱਖ ਰੁਪਈਆ ਸਰਕਾਰ ਦੇ ਵੱਲੋਂ ਸਹਿਯੋਗ ਦਿੱਤਾ ਜਾਂਦਾ ਕਿ ਤੁਸੀਂ ਇਹਨਾਂ ਜਿਹੜੀਆਂ ਕਿ ਗੱਲਾਂ ਬਾਤਾਂ ਤੋਂ ਉੱਪਰ ਉੱਠ ਕੇ ਇਹ ਤੁਸੀਂ ਮੈਰਿਜ ਕਰਵਾਈ ਆ। ਤਾਂ ਹਰ ਕੋਈ ਇਸ ਚੀਜ਼ ਦਾ ਫਾਇਦਾ ਲੈ ਰਿਹਾ ਸੀ। ਪਰ ਇਹਦੇ ਵਿੱਚ ਚੱਕਰ ਇਹ ਸੀਗਾ ਕਿ ਜਦੋਂ ਵੀ ਕੋਈ ਵੀ ਮੈਰਿਜ ਹੁੰਦੀ ਆ ਤਾਂ ਮੈਰਿਜ ਹੋਣ ਤੋਂ ਤੁਰੰਤ ਬਾਅਦ ਹੀ ਤੁਸੀਂ ਇਹ ਚੀਜ਼ਾਂ ਨੂੰ ਅਪਲਾਈ ਕਰਨਾ ਹੁੰਦਾ ਗਾ, ਨਾ ਕਿ ਚਾਰ ਸਾਲ ਬਾਅਦ, ਪੰਜ ਸਾਲ ਦੇ ਬਾਅਦ। ਤਾਂ ਇੱਕ ਸਾਲ ਦੇ ਅੰਦਰ ਅੰਦਰ ਤੁਸੀਂ ਇਹ ਚੀਜ਼ ਅਪਲਾਈ ਕਰਨੀ ਹੁੰਦੀ ਹੈਗੀ। ਆਪਣਾ ਸਰਟੀਫਿਕੇਟ, ਜਿਹੜਾ ਕਿ ਆਪਣਾ ਮੈਰਿਜ ਦਾ ਸਰਟੀਫਿਕੇਟ, ਆਪਣੀ ਕਾਸਟ ਦਾ ਸਰਟੀਫਿਕੇਟ, ਇਹ ਜਿਹੜੇ ਕਿ ਸਾਰੇ ਡਾਕੂਮੈਂਟ ਚਾਹੀਦੇ ਹੁੰਦੇ ਆ, ਤਾਂ ਇਹ ਨਾਲ ਲਗਾ ਕੇ ਆਪਣਾ ਅਪਲਾਈ ਕਰਨਾ ਹੁੰਦਾ ਸੀ ਡਾਕ ਘਰ ਦੇ ਵਿੱਚ। ਪਰ ਹੁਣ ਸਰਕਾਰ ਨੇ ਆ ਜਿਹੜਾ ਕੀ ਆ ਉਹ ਵੀ ਜਿਹੜਾ ਕਿ ਖਤਮ ਕਰਤਾ। ਹੁਣ ਇਹਨੂੰ ਆਨਲਾਈਨ ਮਾਧਿਅਮ ਰਾਹੀਂ ਕਰਨ ਜਾ ਰਹੀ ਹੈ। ਤੁਸੀਂ ਆਨਲਾਈਨ ਵੀ ਅਪਲਾਈ ਕਰ ਸਕਦੇ ਹੋਗੇ। ਤੁਹਾਨੂੰ ਡਾਕੂਮੈਂਟ ਦੱਸ ਦਿੰਦਾ ਗਾ, ਇੱਕ ਤੁਹਾਡੇ ਆਪਣੇ ਮੈਰਿਜ ਦਾ ਸਰਟੀਫਿਕੇਟ ਚਾਹੀਦਾ ਗਾ ਤੇ ਨਾਲ ਤੁਹਾਡਾ ਕੀ ਆ ਆਪਣਾ ਜਿਹੜਾ ਕਿ ਆਪਾਂ ਨੂੰ ਆਮਦਨ ਦਾ ਸਰਟੀਫਿਕੇਟ ਹੁੰਦਾ ਉਹ ਚਾਹੀਦਾ, ਤੇ ਦੋਨਾਂ ਦੇ ਜਾਤੀ ਸਰਟੀਫਿਕੇਟ ਚਾਹੀਦੇ ਆ, ਤੇ ਪਰਿਵਾਰਾਂ ਦਾ ਜਿਹੜੇ ਕਿ ਡਾਕੂਮੈਂਟ ਵਗੈਰਾ ਹੁੰਦੇ ਆ ਉਹ ਚਾਹੀਦੇ ਆ। ਤਾਂ ਇਹ ਜਿਹੜੇ ਕਿ ਡਾਕੂਮੈਂਟ ਇਕੱਠੇ ਕਰਨ ਤੋਂ ਬਾਅਦ ਤੁਸੀਂ ਆਪਣਾ ਅਪਲਾਈ ਕਰ ਸਕਦੇ ਹੋਗੇ। ਤਾਂ ਲਗਭਗ ਪੰਜ ਸੌ ਦੇ ਕਰੀਬ ਐਪਲੀਕੇਸ਼ਨਾਂ ਸਰਕਾਰ ਦੇ ਕੋਲ ਪੈਂਡਿੰਗ ਹਾਲੇ ਤੱਕ ਪਈਆਂ ਨੇ। ਜੋ ਵੀ ਜਿਨ੍ਹਾਂ ਨੂੰ ਵੀ ਇਸ ਚੀਜ਼ ਦੇ ਬਾਰੇ ਨੌਲੇਜ ਸੀ ਉਹਨਾਂ ਨੇ ਅਪਲਾਈ ਕੀਤਾ ਸੀਗਾ, ਤਾਂ ਉਹ ਵੀ ਜਨਵਰੀ ਮਹੀਨੇ ਦੇ ਵਿੱਚ ਜਿਹੜੀਆਂ ਕਲੀਅਰ ਹੋ ਜਾਣਗੀਆਂ। ਤਾਂ ਹੁਣ ਜਿਹੜੇ ਕੀ ਆ ਨਵੇਂ ਵਿਆਹੇ ਜੋੜੇ ਆ ਜਿਹੜੇ ਕਿ ਹੁਣ ਆਨਲਾਈਨ ਵੀ ਇਹ ਚੀਜ਼ਾਂ ਕਰ ਸਕਦੇ ਆ। ਆਨਲਾਈਨ ਪੋਰਟਲ ਆ ਜਿਹੜਾ ਉਹ ਦਿੱਤਾ ਜਾਊਗਾ ਤੇ ਤੁਸੀਂ ਅਪਲਾਈ ਕਰ ਸਕਦੇ ਹੋਗੇ। ਤਾਂ ਬਹੁਤ ਵਧੀਆ ਸਕੀਮ ਆ। ਜਿਨ੍ਹਾਂ ਜਿਨ੍ਹਾਂ ਦੇ ਇੰਟਰਕਾਸਟ ਮੈਰਿਜ ਹੋਈ ਆ, ਉਹ ਇਹ ਚੀਜ਼ ਅਪਲਾਈ ਕਰਕੇ ਜ਼ਰੂਰ ਰੱਖੋ, ਕਿਉਂਕਿ ਜਨਵਰੀ ਮਹੀਨੇ ਦੇ ਵਿੱਚ ਹੀ ਸਾਰੇ ਜਿੰਨੇ ਵੀ ਪੈਂਡਿੰਗ ਐਪਲੀਕੇਸ਼ਨ ਆ ਉਹ ਕਲੀਅਰ ਕਰ ਦਿੱਤੀਆਂ ਜਾਣਗੀਆਂ, ਨਵੀਆਂ ਐਪਲੀਕੇਸ਼ਨਾਂ ਲਈਆਂ ਜਾਣਗੀਆਂ, ਕਿਉਂਕਿ ਸਰਕਾਰ ਦੇ ਕੋਲ ਫੰਡ ਆ ਚੁੱਕਿਆ ਗਾ। ਪਹਿਲਾਂ ਫੰਡ ਨਹੀਂ ਸੀ, ਤਾਂ ਕਰਕੇ ਜਿਹੜੀਆਂ ਪਹਿਲਾਂ ਵਾਲੀਆਂ ਕਿਸ਼ਤਾਂ ਉਹ ਰੋਕ ਦਿੱਤੀਆਂ ਸੀਗੀਆਂ। ਤਾਂ ਤੁਸੀਂ ਵੀ ਇੰਟਰਕਾਸਟ ਮੈਰਿਜ ਜੇਕਰ ਕਰਵਾਈ ਆ ਤਾਂ ਤੁਸੀਂ ਵੀ ਅਪਲਾਈ ਕਰਕੇ ਇਸ ਸਕੀਮ ਦਾ ਲਾਭ ਲੈ ਸਕਦੇ ਹੋਗੇ। ਤਾਂ ਤੁਹਾਨੂੰ ਢਾਈ ਲੱਖ ਰੁਪਈਆ ਮੈਰਿਜ ਦੇ ਪਿੱਛੇ ਮਿਲ ਜੂਗਾ, ਯਾਨੀ ਕਿ ਡੇਢ ਕੁ ਲੱਖ ਦੀ ਜਿਹੜੀ ਤੁਹਾਡੀ ਅਕਾਊਂਟ ਦੇ ਵਿੱਚ ਆ ਜੂ ਤੇ ਬਾਕੀ ਜਿਹੜੀ ਆ ਬਚੀ ਰਾਸ਼ੀ ਆ ਉਹਦੀ ਐਫ ਡੀ ਹੋ ਜੂਗੀ ਤੁਹਾਡੇ ਦੋਨਾਂ ਦੇ ਨਾਮ ਤੇ, ਤੁਹਾਨੂੰ ਵਿਆਜ ਵੀ ਬਹੁਤ ਵਧੀਆ ਮਿਲੂਗਾ। ਤਾਂ ਤੁਸੀਂ ਵੀ ਅਪਲਾਈ ਕਰੋ ਤੇ ਸਰਕਾਰ ਦੀ ਇਸ ਸਕੀਮ ਦਾ ਲਾਭ ਵੱਧ ਤੋਂ ਵੱਧ ਲੈ ਸਕਦੇ ਹੋਗੇ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਤੁਹਾਡਾ ਨਵਾਂ ਨਵਾਂ ਵਿਆਹ ਹੋਇਆ, ਤਾਂ ਵੀਡੀਓ ਨੂੰ ਉਹਨਾਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ।